ਟੀਵੀ ਸਕਰੀਨ ਤੇ ਨਜ਼ਰ ਆ ਰਹੀਆਂ ਨੇ। ਇਹ ਤਸਵੀਰਾਂ ਮੋਹਾਲੀ ਚੰਡੀਗੜ੍ਹ ਬਾਰਡਰ ਦੀਆਂ ਨੇ। ਜਿਵੇਂ ਹੀ ਕਿਸਾਨ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਬਾਹਰ ਨਿਕਲੇ, ਕੁਝ ਕਿਸਾਨ ਕਾਰਾਂ ਦੇ ਵਿੱਚ ਸੀ, ਕੁਝ ਕਿਸਾਨ ਬੱਸਾਂ ਦੇ ਵਿੱਚ ਜਾ ਰਹੇ ਸੀ, ਡੱਲੇਵਾਲ ਜਿਹੜੇ ਸੀ ਉਹ ਐਂਬੂਲੈਂਸ ਦੇ ਵਿੱਚ ਜਾ ਰਹੇ ਸੀ ਔਰ sarvan singh Pandher ਆਪਣੀ ਸਕਾਰਪੀਓ ਗੱਡੀ ਦੇ ਵਿੱਚ ਸੀ। ਤਾਂ ਪੁਲਿਸ ਨੇ ਉਹਨਾਂ ਦੇ ਪਿੱਛੇ ਗੱਡੀਆਂ ਲਾਈਆਂ ਹੋਈਆਂ ਸੀ। ਜਿਵੇਂ ਹੀ ਪੰਜਾਬ ਦੀ ਹੱਦ ਦੇ ਵਿੱਚ ਇਹ ਐਂਟਰ ਕੀਤੇ ਨੇ, ਇਹਨਾਂ ਸਾਰੇ ਆਗੂਆਂ ਨੂੰ ਡਿਟੇਨ ਕਰ ਲਿਆ ਗਿਆ। ਜਿਹੜੇ ਬੱਸ ਦੇ ਵਿੱਚ ਸੀ ਕਿਸਾਨ, ਉਹਨਾਂ ਨੂੰ ਪੁਲਿਸ ਦੀ ਇੱਕ ਬੱਸ ਦੇ ਵਿੱਚ ਚੜਾ ਲਿਆ ਗਿਆ। ਵੱਖ-ਵੱਖ ਗੱਡੀਆਂ 'ਚ ਸੀ, ਉਹਨਾਂ ਦੀਆਂ ਗੱਡੀਆਂ ਰੋਕ ਲਈਆਂ। ਜਿਹੜਾ ਕੋਈ ਥੋੜਾ ਬਹੁਤ ਸਾਈਡ ਤੇ ਬਚ ਕੇ ਨਿਕਲ ਗਿਆ ਹੋਵੇ ਤਾਂ ਉਹ ਬਚਿਆ ਹੋਣਾ, ਅਦਰਵਾਈਜ਼ ਜਿੰਨੇ ਕਿਸਾਨ ਮੀਟਿੰਗ ਦਾ ਹਿੱਸਾ ਬਣਨ ਆਏ ਸੀ, ਤਕਰੀਬਨ ਉਹਨਾਂ ਸਾਰੇ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ, ਪੁਲਿਸ ਦੀ ਹਿਰਾਸਤ 'ਚ ਲੈ ਲਿਆ ਗਿਆ। ਡੱਲੇਵਾਲ ਬਾਰੇ ਜਾਣਕਾਰੀ ਹੈ ਕਿ ਉਹ ਐਂਬੂਲੈਂਸ ਤੇ ਆਏ ਸੀ। ਪੁਲਿਸ ਨੇ ਉਸ ਐਂਬੂਲੈਂਸ ਨੂੰ ਆਪਣੇ ਕਬਜ਼ੇ 'ਚ ਕੀਤਾ। ਉਸ ਐਂਬੂਲੈਂਸ ਦੇ ਡਰਾਈਵਰ ਨੂੰ ਪਾਸੇ ਕਰਕੇ ਪੁਲਿਸ ਦੇ ਮੁਲਾਜ਼ਮ ਐਂਬੂਲੈਂਸ ਡਰਾਈਵ ਕਰਕੇ ਡੱਲੇਵਾਲ ਨੂੰ ਲੈ ਗਏ। ਹਾਲਾਂਕਿ ਕਿੱਥੇ ਲੈ ਕੇ ਗਏ ਨੇ ਇਹ ਹਲੇ ਸਪਸ਼ਟ ਨਹੀਂ ਹੈ, ਥੋੜੀ ਦੇਰ 'ਚ ਪਤਾ ਚੱਲ ਜਾਏਗਾ। sarvan singh Pandher ਨੂੰ ਡਿਟੇਨ ਕਰ ਲਿਆ ਗਿਆ ਹੈ ਔਰ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰ ਲਿਆ ਗਿਆ ਹੈ ਔਰ ਹੋਰ ਜਿਹੜੇ ਬਾਕੀ ਦੇ ਕਿਸਾਨ ਆਗੂ ਨੇ ਜਿਹੜੇ ਮੀਟਿੰਗ 'ਚ ਆਏ ਸੀ, ਉਹਨਾਂ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਹੁਣ ਸਵਾਲ ਇਹ ਹੈ ਕਿ ਅੱਗੇ ਕੀ, ਕੀ ਹੁਣ ਅੱਗੇ ਸ਼ੰਭੂ ਤੇ ਖਨੌਰੀ ਬਾਰਡਰ ਜਿਹੜੇ ਨੇ ਉਹ ਖਾਲੀ ਕਰਵਾਏ ਜਾਣਗੇ? ਕਿਉਂਕਿ ਪੁਲਿਸ ਦੇ ਐਕਸ਼ਨ ਤੋਂ ਔਰ ਜਿਸ ਤਰੀਕੇ ਦੀ ਪੁਲਿਸ ਦੀ ਨਫਰੀ 2 ਦਿਨ ਤੋਂ ਨਜ਼ਰ ਆ ਰਹੀ ਸੀ ਕਿ ਅਚਾਨਕ ਪੁਲਿਸ ਦੇ ਕਰਮੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਸੱਦ ਲਿਆ ਗਿਆ ਇੱਕ ਜਗ੍ਹਾ ਤੇ, ਤਾਂ ਕੀ ਇਹ ਅਚਾਨਕ ਇੱਕਦਮ ਪਲਾਨ ਹੋਇਆ ਸ਼ੰਭੂ ਤੇ ਖਨੌਰੀ ਬਾਰਡਰ ਖਾਲੀ ਕਰਵਾਏ ਜਾਣ ਦਾ ਲੈ ਕੇ? ਕਿਉਂਕਿ ਉਸ ਨੂੰ ਲੈ ਕੇ ਵੀ ਬੜੇ ਸਾਰੇ ਸਵਾਲ ਖੜੇ ਹੋ ਰਹੇ ਸੀ ਪਿਛਲੇ ਸਮੇਂ ਦੇ ਵਿੱਚ। ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚਿਆਂ ਨੂੰ ਲੈ ਕੇ ਬਹੁਤ ਤਰੀਕੇ ਦੇ ਵਾਦ ਵਿਵਾਦ ਵੀ ਪਿਛਲੇ ਸਮੇਂ ਦੇ ਵਿੱਚ ਹੋਏ ਜਦੋਂ ਤੋਂ ਇਹ ਮੋਰਚਾ ਚੱਲ ਰਿਹਾ। ਸੋ ਹੁਣ ਅਗਲਾ ਸਵਾਲ ਇਹ ਹੈ ਕਿ ਇਸ ਐਕਸ਼ਨ ਤੋਂ ਬਾਅਦ ਅੱਗੇ ਕੀ, ਕੀ ਹੁਣ ਪੁਲਿਸ ਸ਼ੰਭੂ ਤੇ ਖਨੌਰੀ ਬਾਰਡਰ ਖਾਲੀ ਕਰਵਾਏਗੀ? ਉੱਥੇ ਕੀ ਮਾਹੌਲ ਹੈ ਉਹ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਸ਼ੰਭੂ ਤੇ ਖਨੌਰੀ ਤੇ। ਪਰ ਇਹ ਤਸਵੀਰਾਂ ਹੁਣ ਤੋਂ ਕੁਝ ਸਮਾਂ ਪਹਿਲਾਂ ਦੀਆਂ ਨੇ, ਜਦੋਂ ਕਿਸਾਨ ਆਗੂ sarvan singh Pandher ਤੇ ਜਗਜੀਤ ਸਿੰਘ ਡੱਲੇਵਾਲ ਕੇਂਦਰ ਦੇ ਨਾਲ ਮੀਟਿੰਗ ਕਰਕੇ ਨਿਕਲੇ ਔਰ ਚੰਡੀਗੜ੍ਹ ਦੇ ਵਿੱਚੋਂ ਪੰਜਾਬ ਦੀ ਹੱਦ ਦੇ ਅੰਦਰ ਐਂਟਰ ਹੋਏ ਤਾਂ ਉੱਥੇ ਹੀ ਪੁਲਿਸ ਵੱਲੋਂ ਐਕਸ਼ਨ ਕਰ ਦਿੱਤਾ ਗਿਆ। ਡੱਲੇਵਾਲ ਦੀ ਐਂਬੂਲੈਂਸ ਰੋਕ ਲਈ ਗਈ, ਪੁਲਿਸ ਮੁਲਾਜ਼ਮ ਉਸ ਐਂਬੂਲੈਂਸ ਨੂੰ ਚਲਾ ਕੇ ਲੈ ਗਏ ਔਰ sarvan singh Pandher ਨੂੰ ਉਹਨਾਂ ਦੀ ਗੱਡੀ ਰੋਕੀ ਗਈ। sarvan singh Pandher ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਿਕਲਣ ਦੀ, ਪਰ ਪੁਲਿਸ ਨੇ ਘੇਰਾ ਪਾ ਲਿਆ ਤੇ ਉਹਨਾਂ ਨੂੰ ਨਿਕਲਣ ਨਹੀਂ ਦਿੱਤਾ ਤੇ sarvan singh Pandher ਨੂੰ ਵੀ ਡਿਟੇਨ ਕਰ ਲਿਆ ਗਿਆ। ਦੋ ਤਸਵੀਰਾਂ sarvan singh Pandher ਤੇ ਜਗਜੀਤ ਸਿੰਘ ਡੱਲੇਵਾਲ ਦੀਆਂ। ਚਰਨਜੀਵ ਕੌਸ਼ਲ ਸਾਡੇ ਸਹਿਯੋਗੀ ਜੁੜ ਰਹੇ ਨੇ। ਚਰਨਜੀਵ, ਸਵਾਲ ਇਹ ਹੈ ਕਿ ਹੁਣ ਅੱਗੇ ਕੀ? ਜੇ ਮੈਂ ਸਿੱਧਾ ਸਵਾਲ ਪੁੱਛਾਂ ਸਪਸ਼ਟ ਸ਼ਬਦਾਂ 'ਚ, ਕੀ ਸ਼ੰਭੂ ਤੇ ਖਨੌਰੀ ਬਾਰਡਰ ਖਾਲੀ ਕਰਵਾਏ ਜਾ ਰਹੇ ਨੇ? ਅਗਲਾ ਐਕਸ਼ਨ ਨਜ਼ਰ ਆ ਰਿਹਾ ਹੈ?
ਤਾਂ ਬਿਲਕੁਲ ਵਿਜੇ, ਜੋ ਤਸਵੀਰ, ਜੋ ਜਾਣਕਾਰੀ News18 ਸਵੇਰ ਤੋਂ ਦੇ ਰਿਹਾ ਕਿ ਇਹ ਐਕਸ਼ਨ ਹੋ ਸਕਦਾ, ਉਹ ਐਕਸ਼ਨ ਹੋਣਾ ਸ਼ੁਰੂ ਹੋ ਗਿਆ। ਭਾਵੇਂ ਅਗਰ ਅਸੀਂ ਗੱਲ ਕਰੀਏ ਤਾਂ ਪਹਿਲਾਂ ਚੰਡੀਗੜ੍ਹ ਵਿਖੇ ਮੀਟਿੰਗ ਹੁੰਦੀ ਹੈ, ਪਰ ਜਦੋਂ ਚੰਡੀਗੜ੍ਹ ਤੋਂ ਨਿਕਲ ਕੇ ਕਿਸਾਨ ਆਗੂ ਖਨੌਰੀ ਬਾਰਡਰ ਵੱਲ ਵਧਦੇ ਨੇ, ਸ਼ੰਭੂ ਬਾਰਡਰ ਵੱਲ ਵਧਦੇ ਨੇ, ਪੰਜਾਬ ਦੀ ਹੱਦ ਦੇ ਵਿੱਚ ਆਉਂਦੇ ਨੇ, ਤਾਂ ਉਹਦੇ ਵੱਡਾ ਐਕਸ਼ਨ ਹੋ ਜਾਂਦਾ। 14 ਦੇ 14 ਆਗੂ, ਜਿਹੜੇ 14 ਦੇ 14 ਆਗੂ ਖਨੌਰੀ ਬਾਰਡਰ ਤੋਂ ਚੰਡੀਗੜ੍ਹ ਮੀਟਿੰਗ ਦੇ ਲਈ ਗਏ ਸੀ, ਸਾਰੇ ਦੇ ਸਾਰੇ ਪੁਲਿਸ ਦੇ ਵੱਲੋਂ ਡਿਟੇਨ ਕਰ ਲਏ ਗਏ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਟੜਾ ਜੋ ਜਗਜੀਤ ਸਿੰਘ ਡੱਲੇਵਾਲ ਤੋਂ ਦੂਜੇ ਜਿਹੜੇ ਲਾਡੂ ਹੈਗੇ ਨੇ, ਅਭਿਮਨਿਊ ਕਿਹਾੜ, ਸੁਖਜੀਤ ਸਿੰਘ ਹਰਦੋ ਝੰਡੇ, ਇੰਦਰਜੀਤ ਸਿੰਘ ਕੋਟ ਬੁੱਢਾ, ਜਰਨੈਲ ਸਿੰਘ ਚਾਹਲ, ਲਖਵਿੰਦਰ ਸਿੰਘ ਔਲਖ, PR Pandian ਜਿਹੜੇ ਸਾਊਥ ਤੋਂ ਆਏ ਸੀ, ਸ਼੍ਰੀ ਹਰਪਾਲ ਚੌਧਰੀ, ਰਘਵੀਰ ਸਿੰਘ ਪੰਗਾਲਾ, ਸੁਖਪਾਲ ਸਿੰਘ ਟੱਫਰ, ਹਰਸੁਲਿੰਦਰ ਸਿੰਘ, ਅਮਰਜੀਤ ਸਿੰਘ, ਇੰਦਰਜੀਤ ਪੰਨੀਵਾਲਾ, ਇਹ ਸਾਰੇ ਉਹ ਆਗੂ ਨੇ ਜਿਹੜੇ 14 ਦੇ 14 ਆਗੂ ਚੰਡੀਗੜ੍ਹ ਮੀਟਿੰਗ ਦੇ ਵਿੱਚ ਗਏ ਸੀ। ਮੀਟਿੰਗ ਹੋਈ ਆ, 3-4 ਘੰਟੇ ਮੀਟਿੰਗ ਹੋਈ ਆ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਜਿਹੜੀ ਹੈਗੀ ਕੀਤੀ ਗਈ ਆ। ਪਰ ਉਸ ਤੋਂ ਬਾਅਦ ਜਦੋਂ ਕਿਸਾਨ ਆਗੂ ਪੰਜਾਬ ਦੀ ਹੱਦ 'ਚ ਆਉਂਦੇ ਨੇ ਤਾਂ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਨੂੰ, ਅਭਿਮਨਿਊ ਕੁਹਾੜ ਨੂੰ, ਕਾਕਾ ਸਿੰਘ ਕੋਟੜਾ ਨੂੰ, ਜਿੰਨੇ ਵੀ ਕਿਸਾਨ ਲੀਡਰ ਨੇ ਸਾਰਿਆਂ ਨੂੰ ਪੁਲਿਸ ਨੇ ਡਿਟੇਨ ਕਰ ਲਿਆ। ਤੇ ਹੁਣ ਸਭ ਤੋਂ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਗੱਡੀਆਂ ਸੰਗਰੂਰ ਖੜੀਆਂ ਸੀ, ਜੋ PRTC ਦੀਆਂ ਬੱਸਾਂ ਸੰਗਰੂਰ ਖੜੀਆਂ ਸੀ, ਜੋ ਵੱਡੀਆਂ ਐਂਬੂਲੈਂਸਾਂ ਸੰਗਰੂਰ ਖੜੀਆਂ ਸੀ, ਜੋ ਅਸੀਂ ਸਵੇਰ ਤੋਂ ਤਸਵੀਰਾਂ ਦਿਖਾ ਰਹੇ ਹਾਂ, ਹਜੇ ਸਿਰਫ ਗੁਪਤ ਸੂਤਰਾਂ ਤੋਂ ਸੂਚਨਾ ਮਿਲੀ ਕਿ ਉੱਥੋਂ ਰਵਾਨਾ ਹੋ ਚੱਲੀਆਂ ਨੇ। ਅਸੀਂ ਤਸਵੀਰਾਂ ਮੰਗਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਇਸ ਨੂੰ ਵੈਰੀਫਾਈ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਜੋ ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਉੱਥੋਂ ਚੱਲ ਚੁੱਕੇ ਨੇ।
ਜੇ ਚਰਨਜੀਤ, ਸੰਗਰੂਰ ਤੋਂ ਖਨੌਰੀ ਬਾਰਡਰ ਤੱਕ ਇਹ ਪਹੁੰਚਣਾ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਖਬਰਾਂ ਨੇ, ਕਿੰਨੀ ਦੇਰ ਦਾ ਰਸਤਾ ਹੈ?
ਜਿਸ ਤਰੀਕੇ ਦਾ ਦੇਖੋ ਵਿਜੇ, ਤਕਰੀਬਨ ਤਕਰੀਬਨ 1 ਘੰਟੇ ਦਾ ਜਿਹੜਾ ਰਸਤਾ ਹੈਗਾ, 70 ਕਿਲੋਮੀਟਰ ਦੇ ਲਗਭਗ ਸੰਗਰੂਰ ਤੋਂ ਜਿਹੜਾ ਖਨੌਰੀ ਬਾਰਡਰ ਆਉਂਦਾ।
ਹੂੰ
ਪਰ ਇੱਕ ਪਹਿਲਾਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਵੀ ਕੁਝ ਕੁ ਗੱਡੀਆਂ ਪਹਿਲਾਂ ਹੀ ਇੱਧਰ ਉੱਧਰ ਹੋ ਗਈਆਂ ਸੀ।
ਹੂੰ
ਅਸੀਂ ਸੰਗਰੂਰ ਤੋਂ ਖਨੌਰੀ ਬਾਰਡਰ ਤੱਕ ਆਏ ਆ, ਅਸੀਂ ਖੁਦ ਪੂਰੀ ਸੜਕ ਦੇ ਉੱਪਰ ਹਰ ਇੱਕ ਤਸਵੀਰ ਦੀ ਜਿਹੜੀ ਆ ਜਾਂਚ ਕਰਦੇ ਹੋਏ ਆ, ਸਾਨੂੰ ਰਸਤੇ ਦੇ ਵਿੱਚ ਕੋਈ ਗੱਡੀ, ਕੋਈ ਪੁਲਿਸ ਕਰਮੀ ਤੈਨਾਤ ਨਹੀਂ ਮਿਲਿਆ। ਪਰ ਜੋ ਸਾਨੂੰ ਪਹਿਲਾਂ ਸਾਡੇ ਪੁਲਿਸ ਸੋਰਸਸ ਤੋਂ, ਵੱਡੇ ਅਧਿਕਾਰੀਆਂ ਤੋਂ ਸੂਚਨਾ ਮਿਲ ਰਹੀ ਸੀ ਕਿ ਜਿਹੜੀਆਂ ਅੱਧੀਆਂ ਗੱਡੀਆਂ ਨੇ, ਅੱਧੇ ਪੁਲਿਸ ਕਰਮੀ ਨੇ, ਉਹ ਉੱਥੋਂ ਨਿਕਲ ਗਏ ਸੀ।
ਹੂੰ
ਦੁਪਹਿਰ ਵੇਲੇ ਅੱਧੇ ਪੁਲਿਸ ਕਰਮੀ ਉੱਥੇ ਹੈਗੇ ਸੀ, ਤਾਂ ਹੋ ਸਕਦਾ ਖਨੌਰੀ ਬਾਰਡਰ ਦੇ ਨਜ਼ਦੀਕ ਕਿਸੇ ਹੋਰ ਪਾਸੇ, ਕਿਸੇ ਹੋਰ ਸਾਈਡ ਤੇ ਇਹ ਜਿਹੜੇ ਪੁਲਿਸ ਕਰਮੀ ਨੇ, ਇਹ ਮੇਨ ਨੈਸ਼ਨਲ ਹਾਈਵੇ ਤੋਂ ਹਟ ਕੇ ਇੱਧਰ ਉੱਧਰ ਬੈਠੇ ਹੋਣ, ਜਾਂ ਇਹ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਪੁਲਿਸ ਦੇ ਅਲੱਗ-ਅਲੱਗ।
ਚਰਨਜੀਤ, ਤੁਸੀਂ ਬਣੇ ਰਹਿਣਾ, ਕੁਝ ਹੋਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿੱਥੇ ਕਿਸਾਨ ਆਗੂਆਂ ਨੂੰ ਰੋਕਿਆ ਗਿਆ ਸੀ। ਚੰਡੀਗੜ੍ਹ ਮੋਹਾਲੀ ਬਾਰਡਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿਸਾਨ ਆਗੂਆਂ ਨੂੰ ਰੋਕਿਆ ਗਿਆ। ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਅੱਗੇ ਵਧਣ ਦੀ, ਪਰ ਪੁਲਿਸ ਨੇ ਉਹਨਾਂ ਨੂੰ ਬੈਰੀਕੇਡਿੰਗ ਕਰਕੇ ਰੋਕ ਲਿਆ। ਬੈਰੀਕੇਡਸ ਤੋਂ ਦੇਖ ਕੇ ਪਤਾ ਲੱਗਦਾ ਹੈ, ਜਿੱਥੇ ਲਿਖਿਆ ਹੋਇਆ ਹੈ ਕਿ ਟ੍ਰੈਫਿਕ ਪੁਲਿਸ ਜ਼ਿਲ੍ਹਾ SAS ਨਗਰ ਮੋਹਾਲੀ ਦੀ ਬੈਰੀਕੇਡਿੰਗ ਹੈ। ਮੋਹਾਲੀ ਦੀ ਹੱਦ ਦੇ ਵਿੱਚ ਜਿਵੇਂ ਕਿਸਾਨ ਐਂਟਰ ਹੁੰਦੇ ਨੇ ਤਾਂ ਪੁਲਿਸ ਦਾ ਪਹਿਲਾਂ ਤੋਂ ਹੀ ਐਕਸ਼ਨ ਪਲਾਨ ਸੀ ਔਰ ਉਸੇ ਐਕਸ਼ਨ ਪਲਾਨ ਦੇ ਤਹਿਤ ਇਹਨਾਂ ਕਿਸਾਨਾਂ ਨੂੰ ਉੱਥੇ ਡਿਟੇਨ ਕਰ ਲਿਆ ਗਿਆ, ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਸੋ ਇਸ ਵੇਲੇ ਦੀ ਇਹ ਸਭ ਤੋਂ ਵੱਡੀ ਕਾਰਵਾਈ ਇਸ ਨੂੰ ਕਹਿ ਸਕਦੇ ਹਾਂ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, punjab police ਵੱਲੋਂ, ਕਿਉਂਕਿ ਹੁਣ ਅੱਗੇ ਸ਼ੰਭੂ ਤੇ ਖਨੌਰੀ ਮੋਰਚੇ ਤੇ ਵੀ ਐਕਸ਼ਨ ਹੋਣ ਦੀਆਂ ਖਬਰਾਂ ਆ ਰਹੀਆਂ ਨੇ ਕਿ ਖਨੌਰੀ ਬਾਰਡਰ ਤੇ, ਜਿਵੇਂ ਸਾਡੇ ਸਹਿਯੋਗੀ ਚਰਨਜੀਵ ਕੌਸ਼ਲ ਹੁਣੇ ਤਸਵੀਰਾਂ ਦਿਖਾ ਰਹੇ ਸੀ ਕਿ ਸੰਗਰੂਰ ਲੱਦਾ ਕੋਠੀ ਜਿੱਥੇ ਸਾਰੀ ਪੁਲਿਸ ਦੀ ਨਫਰੀ ਇਕੱਠੀ ਹੋਈ ਸੀ, ਉਹ ਪੁਲਿਸ ਦੀ ਨਫਰੀ ਉੱਥੋਂ ਬੱਸਾਂ ਲੈ ਕੇ ਜਾਂ ਹੋਰ ਜਿਹੜੇ ਵਾਹਨ ਨੇ ਉਹ ਲੈ ਕੇ ਅੱਗੇ ਖਨੌਰੀ ਬਾਰਡਰ ਵੱਲ ਕੂਚ ਕਰ ਰਹੇ ਨੇ। ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ। ਸੋ ਥੋੜੀ ਦੇਰ ਦੇ ਵਿੱਚ ਪਤਾ ਚੱਲੇਗਾ ਕਿ ਪੁਲਿਸ ਹੁਣ ਅੱਗੇ ਕੀ ਐਕਸ਼ਨ ਕਰਦੀ ਹੈ, ਕਿਸ ਤਰੀਕੇ ਨਾਲ ਇਹ ਬਾਰਡਰ ਖਾਲੀ ਕਰਵਾਏ ਜਾਂਦੇ ਨੇ ਜਾਂ ਇਹ ਐਕਸ਼ਨ ਜਿਹੜਾ ਹੈ ਸਿਰਫ ਇਹਨਾਂ ਕਿਸਾਨਾਂ ਨੂੰ ਡਿਟੇਨ ਕਰਨ ਤੱਕ ਹੀ ਸੀਮਿਤ ਹੈ। ਸੋ ਇਹ ਪੁਲਿਸ ਐਕਸ਼ਨ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ ਜਿੱਥੇ ਕਿਸਾਨ ਪੁਲਿਸ ਦੇ ਨਾਲ ਭਿੜਦੇ, ਹੱਥੋਂ ਪਾਈ ਹੁੰਦੇ ਨਜ਼ਰ ਆ ਰਹੇ ਨੇ। ਕਿਸਾਨ ਬੈਰੀਕੇਡਿੰਗ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੁਲਿਸ ਅਧਿਕਾਰੀ ਉਹਨਾਂ ਨੂੰ ਰੋਕ ਰਹੇ ਨੇ ਤੇ ਇਹਨਾਂ ਕਿਸਾਨਾਂ ਨੂੰ ਉੱਥੇ ਹੀ ਡਿਟੇਨ ਕਰ ਲਿਆ ਗਿਆ। ਇਹ ਮੀਟਿੰਗ ਤੋਂ ਬਾਅਦ ਵਾਪਸ ਜਾ ਰਹੇ ਸੀ, ਜਿਹੜੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ, ਉਸ ਮੀਟਿੰਗ ਤੋਂ ਬਾਅਦ ਜਦੋਂ ਵਾਪਸ ਪਰਤ ਰਹੇ ਸੀ ਤਾਂ ਉੱਥੇ ਪੁਲਿਸ ਨੇ ਪੰਜਾਬ ਦੀ ਹੱਦ ਦੇ ਅੰਦਰ ਪਹੁੰਚਦੇ ਹੀ ਇਹਨਾਂ ਤੇ ਕਾਰਵਾਈ ਕਰ ਦਿੱਤੀ। ਜਾਂ ਹੋਰ ਜਿਹੜੇ ਵਾਹਨ ਨੇ ਉਹ ਲੈ ਕੇ ਅੱਗੇ ਖਨੌਰੀ ਬਾਰਡਰ ਵੱਲ ਕੂਚ ਕਰ ਰਹੇ ਨੇ। ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ। ਸੋ ਥੋੜੀ ਦੇਰ ਦੇ ਵਿੱਚ ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿਸ ਵੇਲੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ। ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਆ ਰਹੀਆਂ ਨੇ ਔਰ ਦੂਸਰੇ ਪਾਸੇ ਜਿਹੜੀ ਜਾਣਕਾਰੀ ਥੋੜੀ ਦੇਰ ਪਹਿਲਾਂ ਚਰਨਜੀਵ ਕੌਸ਼ਲ ਦੇ ਰਹੇ ਸੀ ਕਿ ਉਹਨਾਂ ਦੇ ਕੋਲ ਇਹ ਸੋਰਸਿਸ ਤੋਂ ਜਾਣਕਾਰੀ ਹੈ, ਸੋਰਸਿਸ ਤੋਂ ਖਬਰਾਂ ਨੇ ਕਿ ਵੱਡਾ ਐਕਸ਼ਨ ਖਨੌਰੀ ਤੇ ਸ਼ੰਭੂ ਬਾਰਡਰ ਤੇ ਵੀ ਹੋ ਸਕਦਾ ਹੈ, ਕਿਉਂਕਿ ਕਰੀਬ-ਕਰੀਬ 1 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ ਜਦੋਂ ਇਹ ਦੋਨੇ ਬਾਰਡਰ ਬੰਦ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਦੀ ਗੱਲ ਹੈ ਜਦੋਂ ਕਿਸਾਨ ਉੱਥੇ ਬੈਠੇ ਸੀ, ਪੱਕਾ ਧਰਨਾ ਲਾ ਕੇ, ਪੱਕਾ ਮੋਰਚਾ ਲਾ ਕੇ ਲਗਾਤਾਰ ਇਹ ਮੋਰਚਾ ਚੱਲਦਾ ਰਿਹਾ ਤੇ ਹੁਣ ਇੱਥੇ ਜਾ ਕੇ ਐਕਸ਼ਨ ਹੋਇਆ ਹੈ। punjab police ਦਾ ਇਹ ਐਕਸ਼ਨ ਹੈ ਕਿਉਂਕਿ ਬਾਰਡਰ ਦੇ ਜਿਹੜੇ ਦੋਨੋਂ ਪਾਸੇ ਕਿਸਾਨ ਬੈਠੇ ਨੇ ਉਹ ਪੰਜਾਬ ਦਾ ਏਰੀਆ ਹੈ, ਪੰਜਾਬ ਵਾਲੇ ਪਾਸੇ ਕਿਸਾਨ ਬੈਠੇ ਨੇ। ਖਨੌਰੀ ਬਾਰਡਰ ਬੰਦ ਹੈ ਪਿਛਲੇ ਕਾਫੀ ਸਮੇਂ ਤੋਂ। ਸੁਪਰੀਮ ਕੋਰਟ ਵੱਲੋਂ ਵਾਰ-ਵਾਰ ਇਹ ਹਦਾਇਤਾਂ ਦਿੱਤੀਆਂ ਗਈਆਂ ਕਿ ਇਹ ਮਸਲਾ ਹੱਲ ਕਰਵਾਇਆ ਜਾਵੇ, ਕਿਸੇ ਤਰੀਕੇ ਬਾਰਡਰ ਖੁਲਵਾਏ ਜਾਣ, ਕਿਉਂਕਿ ਉਸ ਨਾਲ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ। ਉਧਰ ਕਿਸਾਨਾਂ ਦੀਆਂ ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਸ਼ੁਰੂ ਹੋ ਗਈਆਂ, ਪਰ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਅਸੀਂ ਬਾਰਡਰ ਖਾਲੀ ਨਹੀਂ ਕਰਾਂਗੇ। ਤਾਂ ਹੁਣ ਕੇਂਦਰ ਦੇ ਨਾਲ ਅੱਜ ਤੀਜੀ ਮੀਟਿੰਗ ਸੀ। ਉਹ ਮੀਟਿੰਗ ਜਿਵੇਂ ਹੀ ਖਤਮ ਹੁੰਦੀ ਹੈ ਤਾਂ ਜਿੰਨੇ ਆਗੂ ਇਸ ਮੀਟਿੰਗ ਦੇ ਵਿੱਚ ਆਏ ਸੀ ਉਹਨਾਂ ਸਾਰਿਆਂ ਤੇ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਪੁਲਿਸ ਵੱਲੋਂ ਇਹਨਾਂ ਆਗੂਆਂ ਨੂੰ ਡਿਟੇਨ ਕਰ ਲਿਆ ਗਿਆ ਤੇ ਹੁਣ ਅਗਲਾ ਸਵਾਲ ਜਿਹੜਾ ਜੋ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਹੁਣ ਅਗਲਾ ਐਕਸ਼ਨ ਕੀ ਹੈ, ਕੀ ਅਗਲਾ ਐਕਸ਼ਨ ਹੁਣ ਖਨੌਰੀ ਬਾਰਡਰ ਤੇ ਨਜ਼ਰ ਆ ਸਕਦਾ ਹੈ, ਜੋ ਕਿ ਸੋਰਸਿਸ ਕਹਿ ਰਹੇ ਨੇ ਕਿ ਪੁਲਿਸ ਦੇ ਕਰਮਚਾਰੀ ਜਿਹੜੇ ਨੇ, ਪੁਲਿਸ ਦੇ ਅਧਿਕਾਰੀ ਜਿਹੜੇ ਨੇ, ਸੰਗਰੂਰ ਤੋਂ ਪੁਲਿਸ ਦੀਆਂ ਬੱਸਾਂ ਖਨੌਰੀ ਬਾਰਡਰ ਵੱਲ ਚੱਲ ਪਈਆਂ ਨੇ। ਇਹ ਸਵਾਲ ਹੈ। ਸੋ ਇਹ ਥੋੜੀ ਦੇਰ ਦੇ ਵਿੱਚ ਸਪਸ਼ਟ ਹੋ ਜਾਏਗਾ ਕਿ ਅੱਗੇ ਐਕਸ਼ਨ ਕੀ ਹੁੰਦਾ। ਮਨੋਜ ਰਾਠੀ ਕੋਲ ਚੱਲਦੇ ਆ, ਮੇਰੇ ਸਹਿਯੋਗੀ ਜੁੜ ਰਹੇ ਨੇ। ਮਨੋਜ, ਕੀ ਤਾਜ਼ਾ ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ ਆਪਣੇ ਆਸ-ਪਾਸ?
ਦੇਖੋ ਵੀ ਜੇ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਥੋੜੀ ਦੇਰ ਤੱਕ ਕਲੀਅਰ ਹੋ ਜਾਏਗਾ ਕਿ ਆਖਿਰ ਕਿਸ ਤਰ੍ਹਾਂ ਦਾ ਐਕਸ਼ਨ ਪਲਾਨ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ। ਲੇਕਿਨ ਇੱਕ ਗੱਲ ਹੋਰ ਤੁਹਾਨੂੰ ਦਿਖਾ ਦਈਏ ਕਿ ਪੂਰਾ ਜਿਹੜਾ ਬਾਰਡਰ ਏਰੀਆ ਹੈ ਮੋਹਾਲੀ ਦਾ, ਜਿੱਦਾਂ ਹੀ ਮੋਹਾਲੀ ਐਂਟਰ ਹੁੰਦੇ, ਜਿੱਥੋਂ ਸਾਰੇ ਕਿਸਾਨ ਚੁੱਕੇ ਨੇ, ਉੱਥੇ ਪੂਰੀ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਯਾਨੀ ਕਿ ਕੋਈ ਵੀ ਜੇਕਰ ਹੋਰ ਕਿਸਾਨ ਇੱਥੇ ਆਂਦਾ ਹੈ ਤਾਂ ਉਸ ਨੂੰ ਵੀ ਡਿਟੇਨ ਜਿਹੜਾ ਉਹ ਕਰਕੇ ਅੱਗੇ ਲੈ ਕੇ ਆਇਆ। ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਪਟਿਆਲਾ ਸਾਈਡ, ਰਾਜਪੁਰੇ ਪਟਿਆਲਾ ਸਾਈਡ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ ਡਿਟੇਨ ਕਰਕੇ ਡੱਲੇਵਾਲ ਤੇ ਪੰਧੇਰ ਨੂੰ, ਔਰ ਹੁਣ ਕਿੱਥੇ ਲੈ ਕੇ ਜਾਇਆ ਜਾਏਗਾ ਇਹ ਵੀ ਥੋੜੀ ਦੇਰ ਤੱਕ ਕਲੀਅਰ ਹੋਏਗਾ। ਲੇਕਿਨ ਇਸ ਤੋਂ ਪਹਿਲਾਂ ਦੀ ਤਸਵੀਰਾਂ, ਇਹ ਪੂਰਾ ਪੰਜਾਬ ਐਂਟਰ ਹੁੰਦੇ ਹੀ ਪੁਲਿਸ ਦਾ ਜਿਹੜਾ ਜਿਸ ਤਰ੍ਹਾਂ ਦੀ ਪੂਰੀ ਬੈਰੀਕੇਡਿੰਗ ਲਾ ਕੇ ਇੱਥੇ ਪੁਲਿਸ ਫੋਰਸ ਜਿਹੜੀ ਲਾ ਦਿੱਤੀ ਗਈ ਹੈ ਔਰ ਇਸ ਪੂਰੇ ਰੋਡ ਨੂੰ ਬੰਦ ਕਰ ਦਿੱਤਾ ਗਿਆ। ਹਾਲਾਂਕਿ ਆਵਾਜਾਈ ਇਸ ਰੋਡ ਤੇ ਪੂਰੀ ਬੰਦ ਕਰ ਦਿੱਤੀ ਗਈ ਹੈ ਔਰ ਜਿੰਨੀ ਵੀ ਜਿਹੜੀ ਗੱਡੀਆਂ ਸੀ ਕਿਸਾਨਾਂ ਦੀ ਜਾਂ ਹੋਰ, ਇੱਥੇ ਹੋਰ ਵੀ ਪੁਲਿਸ ਡਿਪਲੋਇਮੈਂਟ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਜੇਕਰ ਇਕੱਠ ਹੁੰਦਾ ਹੈ ਤਾਂ ਉਸ ਨੂੰ ਸਾਈਡ ਕੀਤਾ ਜਾਵੇ। ਇਹ ਤਸਵੀਰਾਂ ਨੇ, ਇਹ ਪੂਰਾ ਹਾਈਵੇ, ਹਾਲਾਂਕਿ ਇਹ ਪੂਰਾ ਰੋਡ ਹੈ, ਲੇਕਿਨ ਇਸ ਰੋਡ ਨੂੰ ਇੱਕ ਸਾਈਡ ਤੋਂ ਬੰਦ ਕਰ ਦਿੱਤਾ ਗਿਆ ਔਰ ਪੂਰੀ ਪੁਲਿਸ ਫੋਰਸ ਇੱਥੇ ਲਾ ਦਿੱਤੀ ਗਈ ਹੈ। ਹਾਲਾਂਕਿ ਦੂਜੇ ਪਾਸੇ ਤੇ ਰੋਡ ਜਿਹੜਾ ਉਹ ਓਪਨ ਕੀਤਾ ਹੈ, ਯਾਨੀ ਕਿ ਉਸ ਪਾਸੇ ਤੋਂ ਓਪਨ ਕੀਤਾ ਹੋਇਆ, ਲੇਕਿਨ ਇਸ ਰੋਡ ਨੂੰ ਪੂਰਾ ਬੰਦ ਕਰ ਦਿੱਤਾ ਗਿਆ। ਜੇਕਰ ਕੋਈ ਵੀ ਪੁਲਿਸ ਜਿਹੜਾ ਕੋਈ ਵੀ ਕਿਸਾਨ ਜਿਹੜਾ ਇੱਥੇ ਆਂਦਾ ਜਾਂ ਕਿਸਾਨਾਂ ਦੇ ਹੋਰ ਕੋਈ ਇਕੱਠ ਹੁੰਦਾ ਹੈ ਤਾਂ ਉਹਨਾਂ ਨੂੰ ਨਾਲ ਦੇ ਨਾਲ ਹੀ ਡਿਟੇਨ, ਕਿਉਂਕਿ ਪੁਲਿਸ ਫੋਰਸ ਇੱਥੇ ਪੂਰੀ ਲਾਈ ਗਈ ਹੈ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਜੇਕਰ ਐਕਸ਼ਨ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਪੂਰੀ ਬੈਰੀਕੇਟਿੰਗ ਜਿਹੜੀ ਲਾ ਕੇ ਇੱਥੇ ਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਇਹ ਪੂਰਾ ਕਾਫੀ ਜ਼ਿਆਦਾ ਲੰਬਾ ਲੰਬਾ ਇੱਕ ਸਾਈਡ ਤੋਂ ਜਾਮ ਵੀ ਜਿਹੜਾ ਉਹ ਲੱਗ ਚੁੱਕਿਆ ਹੈ, ਕਿਉਂਕਿ
ਜਿਹੜੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਸੀ ਮਨੋਜ, ਉਹਨਾਂ ਨੂੰ ਕਿੱਥੇ ਰੱਖਿਆ ਗਿਆ, ਉਹਨਾਂ ਨੂੰ ਕਿੱਥੇ ਲੈ ਗਏ?
ਜਿਹੜੇ ਡਿਟੇਨ ਕਰਕੇ, ਹਾਲਾਂਕਿ ਜਿਹੜੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਡਿਟੇਨ ਕਰਕੇ ਹੁਣ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ ਲਿਜਾਇਆ ਗਿਆ ਹੈ। ਜਿਹੜੇ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਸਾਰਿਆਂ ਨੂੰ, ਕਿਉਂਕਿ ਵੱਖ-ਵੱਖ ਬਿਲਕੁਲ ਡਿਫਰੈਂਟ ਸਾਈਡ ਤੇ ਰੱਖਣਾ ਹੈ ਅਲੱਗ-ਅਲੱਗ ਕਿਸਾਨਾਂ ਨੂੰ, ਕਿਉਂਕਿ ਡੱਲੇਵਾਲ ਨੂੰ ਅਲੱਗ, ਪੰਧੇਰ ਨੂੰ ਅਲੱਗ। ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਕਿ ਰਾਜਪੁਰਾ ਤੋਂ ਅੱਗੇ ਪਟਿਆਲਾ ਸਾਈਡ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇੱਕ ਪੂਰੀ ਪਲੈਨਿੰਗ ਦੇ ਤਹਿਤ, ਪੁਲਿਸ ਦਾ ਹੀ ਐਕਸ਼ਨ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ। ਹਾਲਾਂਕਿ ਹੁਣ ਇਹ ਬੈਰੀਕੇਟਿੰਗ ਇਹ ਪੂਰਾ ਜਿਹੜਾ ਹੈ ਹੁਣ ਰੋਡ ਇਹ ਧੀਰੇ ਧੀਰੇ ਇਹ ਰੋਡ ਜਿਹੜਾ ਹੈ ਉਹ ਖੋਲ ਦਿੱਤਾ ਗਿਆ। ਪੁਲਿਸ ਵੱਲੋਂ ਜਿਹੜੀ ਗੱਡੀਆਂ ਸੀ ਉਹਨਾਂ ਨੂੰ, ਜਿਹੜੇ ਕਿਸਾਨਾਂ ਦੀ ਗੱਡੀਆਂ ਸੀ ਉਹਨਾਂ ਨੂੰ ਸਾਈਡ ਕਰ ਦਿੱਤਾ ਗਿਆ ਤੇ ਹੁਣ ਰੋਡ ਖੋਲ ਦਿੱਤਾ ਗਿਆ, ਕਿਉਂਕਿ ਜਿਹੜੇ ਵੀ ਕਿਸਾਨ ਉੱਥੇ ਪਹੁੰਚੇ ਸੀਗੇ ਉਹਨਾਂ ਨੂੰ ਹੁਣ ਡਿਟੇਨ ਕਰ ਲਿਆ ਗਿਆ। ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਪੁਲਿਸ ਵੱਖ-ਵੱਖ ਏਰੀਆ ਦੇ ਵਿੱਚ, ਯਾਨੀ ਕਿ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ ਕਿਸਾਨਾਂ ਨੂੰ ਡਿਟੇਨ ਕਰਕੇ ਰੱਖੇਗੀ। ਹਾਲਾਂਕਿ ਡੱਲੇਵਾਲ ਤੇ ਪੰਧੇਰ ਜਿਹੜੇ ਵੱਡੇ ਲੀਡਰਸ ਨੇ ਉਹਨਾਂ ਨੂੰ ਮੋਹਾਲੀ ਤੋਂ ਬਾਹਰ ਲੈ ਕੇ ਜਾਇਆ ਗਿਆ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ। ਯਾਨੀ ਕਿ ਪੂਰਾ ਵਿਜੇ ਕਹਿ ਸਕਦੇ ਕਿ ਪੂਰਾ ਇੱਕ ਐਕਸ਼ਨ ਜਿਹੜਾ ਹੈ ਪਹਿਲਾਂ ਹੀ ਤਿਆਰ ਕੀਤਾ ਗਿਆ ਸੀਗਾ, ਇੱਕ ਪੂਰਾ ਐਕਸ਼ਨ ਪਲਾਨ ਪਹਿਲਾਂ ਹੀ ਤਿਆਰ ਸੀਗਾ, ਕਿਉਂਕਿ ਇਹ ਸਵੇਰ ਤੋਂ ਹੀ ਕਿਤੇ ਨਾ ਕਿਤੇ ਹਲਚਲ ਸੀ, ਚਾਹੇ ਉਹ ਸ਼ੰਭੂ ਬਾਰਡਰ ਦੀ ਗੱਲ ਹੋਵੇ, ਚਾਹੇ ਉਹ ਖਨੌਰੀ ਦੀ ਗੱਲ ਹੋਵੇ, ਕਾਫੀ ਸੰਖਿਆ ਦੇ ਵਿੱਚ 5-5, 6-6, 7-7 ਕਿਲੋਮੀਟਰ ਦੂਰੀ ਤੇ ਅਸੀਂ ਦੇਖਿਆ ਔਰ ਲਗਾਤਾਰ ਸਵੇਰ ਤੋਂ ਹੀ ਅਸੀਂ ਕਵਰੇਜ ਕਰ ਰਹੇ। ਔਰ ਇਹਦਾ ਜਿਹੜੀ ਖਦਸ਼ਾ ਸੀ ਉਹ ਕਿਸਾਨਾਂ ਨੂੰ ਵੀ ਸੀਗਾ, ਜਿਹੜੇ ਉਹ ਕਹਿੰਦੇ ਨਜ਼ਰ ਆ ਰਹੇ ਸੀ ਕਿ ਕੁਝ ਤਿਆਰੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਕੁਝ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਪੂਰੀ ਤਿਆਰੀ ਜਿਹੜੀ ਹੈ ਜਾਂ ਐਕਸ਼ਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕਦਾ ਹੈ, ਇਸ ਕਰਕੇ ਅਸੀਂ ਪੂਰੇ ਤਿਆਰ ਹੈ, ਇਹ ਵੀ ਗੱਲ ਕਹਿੰਦੇ ਜ਼ਰੂਰ ਨਜ਼ਰ ਆਏ। ਲੇਕਿਨ ਇਹ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਮੀਟਿੰਗ ਤੋਂ ਬਾਅਦ ਕੀ ਹੋਣ ਵਾਲਾ ਹੈ, ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦਾ ਪੁਲਿਸ ਦਾ ਐਕਸ਼ਨ ਹੈ। ਔਰ ਵੱਡੇ ਲੀਡਰਸ ਨੂੰ ਪਹਿਲਾਂ ਡਿਟੇਨ ਕੀਤਾ ਗਿਆ ਔਰ ਜਿੱਦਾਂ ਹੀ ਚੰਡੀਗੜ੍ਹ ਤੋਂ ਐਂਟਰ ਹੁੰਦੇ ਪੰਜਾਬ, ਉਸ ਤੋਂ ਬਾਅਦ ਹੀ ਇਹ ਐਕਸ਼ਨ ਜਿਹੜਾ ਪਲਾਨ ਹੈ ਉਹ ਜ਼ਰੂਰ ਵੇਖਣ ਨੂੰ ਮਿਲਿਆ। ਹੁਣ ਪੁਲਿਸ ਫੋਰਸ ਬਾਰਡਰਸ ਏਰੀਆ ਤੇ ਖਾਸ ਤੌਰ ਤੇ ਲਾ ਦਿੱਤੀ ਗਈ ਹੈ ਔਰ ਇਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਜਿੱਥੇ ਜਿੱਥੇ ਕਿਸਾਨਾਂ ਨੂੰ ਲੈ ਕੇ ਗਏ ਨੇ ਔਰ ਖਾਸ ਤੌਰ ਤੇ ਵੱਡੇ ਲੀਡਰਸ ਨੂੰ ਕਿੱਥੇ ਲੈ ਕੇ ਗਏ ਨੇ, ਉਹਨਾਂ ਨੂੰ ਟਰੇਸ ਕਰਕੇ ਉੱਥੇ ਤੱਕ ਪਹੁੰਚਿਆ ਜਾ ਸਕੇ। ਲੇਕਿਨ ਇੱਕ ਵੱਡਾ ਕਹਿ ਸਕਦੇ ਕਿ ਐਕਸ਼ਨ ਜਿਹੜਾ ਹੈ ਪੁਲਿਸ ਦਾ ਦੇਖਣ ਨੂੰ ਮਿਲਿਆ। ਵਿਜੇ
ਅੱਛਾ ਮਨੋਜ, ਦੇਖੋ, ਹਰ ਤਸਵੀਰ ਜਿਹੜੀ ਆ ਉਹਦੇ ਕਈ ਸਾਰੇ ਪੱਖ ਹੁੰਦੇ ਨੇ। ਮੈਂ ਇਸ ਤਸਵੀਰ ਦਾ ਇੱਕ ਹੋਰ ਪੱਖ ਸਮਝਣਾ ਚਾਹੂੰਗਾ।
ਜੀ
ਤੁਸੀਂ ਵੀ ਲਗਾਤਾਰ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਕਵਰੇਜ ਕਰਦੇ ਰਹੇ ਹੋ।
ਜੀ
ਵੱਖ-ਵੱਖ ਤਸਵੀਰਾਂ ਅਸੀਂ ਨਾਲ ਨਾਲ ਦਿਖਾ ਰਹੇ ਹਾਂ ਮਨੋਜ, ਇਹ ਵੱਖ-ਵੱਖ ਤਸਵੀਰਾਂ ਨੇ ਚੰਡੀਗੜ੍ਹ ਮੋਹਾਲੀ ਬਾਰਡਰ ਦੀਆਂ। ਅੱਛਾ, ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਤੁਸੀਂ ਸ਼ੰਭੂ ਖਨੌਰੀ ਬਾਰਡਰ ਤੇ ਲਗਾਤਾਰ ਕਵਰੇਜ ਕਰਦੇ ਰਹੇ ਹੋ, ਬਹੁਤ ਲੰਮੇ ਸਮੇਂ ਤੋਂ ਇਹ ਜਿਹੜਾ ਮੋਰਚਾ ਹੈ ਇਹ ਚੱਲ ਰਿਹਾ ਹੈ।
ਜੀ ਜੀ
ਕੀ ਇਸ ਚੀਜ਼ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਹੈ ਕਿ ਇੱਕ ਦਬਾਅ ਸੀਗਾ ਕਿ ਇੰਨੇ ਚਿਰ ਦੇ ਬਾਰਡਰ ਬੰਦ ਨੇ, ਉਹਨਾਂ ਬਾਰਡਰਸ ਬੰਦ ਕਰਕੇ ਬਹੁਤ ਸਾਰਾ ਨੁਕਸਾਨ ਵੀ ਹੋਇਆ ਹੈ, ਹਰਿਆਣਾ ਦੇ ਵੀ ਜਾਂ ਹੋਰ ਪੰਜਾਬ ਦੇ ਵੀ ਜਿਹੜੇ ਬਹੁਤ ਸਾਰੇ ਵਪਾਰੀ ਨੇ, ਜਿਹੜੇ ਟਰੱਕ ਆਪਰੇਟਰ ਨੇ, ਉਹ ਵੀ ਕਿਤੇ ਨਾ ਕਿਤੇ ਇਸ ਗੱਲ ਤੋਂ ਨਾਰਾਜ਼ ਸੀਗੇ ਕਿ ਉੱਥੇ ਜਿਹੜੇ ਬਾਰਡਰ ਬੰਦ ਕੀਤੇ ਗਏ ਨੇ ਉਹਦੇ ਨਾਲ ਨੁਕਸਾਨ ਹੋ ਰਿਹਾ ਹੈ ਔਰ ਕਿਤੇ ਨਾ ਕਿਤੇ ਇਸੇ ਚੀਜ਼ ਨੂੰ ਬੇਸ ਬਣਾ ਕੇ ਐਕਸ਼ਨ ਕੀਤਾ ਜਾ ਰਿਹਾ ਹੈ?
ਜੀ ਜੀ। ਦੇਖੋ, ਬਿਲਕੁਲ ਇਹਦੇ ਵਿੱਚ ਕੋਈ ਦੋਰਾਹਾ ਨਹੀਂ, ਕਿਉਂਕਿ ਕਈ ਲੋਕਾਂ ਦਾ ਹੁਣ ਰੋਸ ਪ੍ਰਦਰਸ਼ਨ ਵੀ ਸ਼ੁਰੂ ਹੋ ਚੁੱਕਿਆ ਸੀਗਾ, ਚਾਹੇ ਉਹ ਜਿੱਦਾਂ ਤੁਸੀਂ ਕਿਹਾ ਟਰਾਂਸਪੋਰਟਰ ਹੋਣ, ਚਾਹੇ ਉੱਥੇ ਦੇ ਲੋਕਲ ਰੈਸੀਡੈਂਟਸ ਹੋਣ, ਚਾਹੇ ਵੱਡੇ ਵਪਾਰੀ ਹੋਣ, ਉਹਨਾਂ ਦਾ ਵੀ ਜਿਹੜਾ ਰੋਸ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ ਸੀਗਾ।
ਹੂੰ ਹੂੰ ਹੂੰ
ਔਰ ਲਗਾਤਾਰ ਆਪਸੀ ਜਿਹੜਾ ਪਹਿਲਾਂ ਵਧੀਆ ਤਾਲਮੇਲ ਸੀ, ਲੇਕਿਨ ਹੁਣ ਉਹ ਤਾਲਮੇਲ ਜ਼ਰੂਰ ਵਿਗੜ ਰਿਹਾ ਸੀਗਾ। ਔਰ ਇਹ ਗੱਲ ਪੰਧੇਰ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਸੀ ਕਿ ਲੋਕਾਂ ਨੂੰ ਕਾਫੀ ਦਿੱਕਤਾਂ ਹੋ ਰਹੀ ਹੈ, ਜਿਹੜੇ ਵਪਾਰੀ ਹੈ ਉਹਨਾਂ ਨੂੰ ਕਾਫੀ ਦਿੱਕਤਾਂ ਹੋ ਰਹੀ ਹੈ, ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਕਿ ਰੋਡ ਜਿਹੜਾ ਹੈ ਉਹ ਸ਼ੰਭੂ ਬਾਰਡਰ ਜਿਹੜਾ ਉਹ ਸਰਕਾਰ ਖੋਲ ਦੇਵੇ।
ਹੂੰ ਹੂੰ ਹੂੰ
ਲੇਕਿਨ ਇਹ ਵੀ ਬਹੁਤ ਵੱਡਾ ਇੱਕ ਫੈਕਟ ਜ਼ਰੂਰ ਹੈ ਕਿ ਕਾਫੀ ਦਿਨਾਂ ਤੋਂ ਅੱਜ 399 ਡੇਜ਼ ਯਾਨੀ 399 ਜਿਹੜੇ ਦਿਨ ਹੈ ਉਹ ਹੋ ਚੁੱਕੇ ਨੇ ਸ਼ੰਭੂ ਬਾਰਡਰ ਜਿਹੜਾ ਹੈਗਾ ਉੱਥੇ ਲੱਗਿਆ ਹੋਇਆ ਹੈ, ਪੂਰੀ ਰੋਡ ਬੰਦ ਹੈ। ਅੰਬਾਲਾ ਦਾ ਜਿੰਨਾ ਵੀ ਜਿਹੜਾ ਬਿਜ਼ਨਸ ਹੈ ਉਹ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ, ਜਿਹੜੀ ਜਾਣਕਾਰੀ ਵੀ ਦਿੱਤੀ ਗਈ ਸੀ। ਇਸ ਤੋਂ ਇਲਾਵਾ ਜਿਹੜੇ ਵਪਾਰੀ ਨੇ, ਵੱਡਾ ਜਿਹੜਾ ਵਪਾਰ ਹੁੰਦਾ ਹੈ ਉਹ ਬਹੁਤ ਅਹਿਮ ਕਹਿ ਸਕਦੇ ਹਾਂ ਸ਼ੰਭੂ ਬਾਰਡਰ ਹੈ ਜਿੱਥੇ ਇਹ ਪੂਰਾ ਵਪਾਰ ਹੁੰਦਾ ਸੀਗਾ ਔਰ ਕਰੀਬ 400 ਦਿਨ ਹੋ ਚੁੱਕੇ ਨੇ ਔਰ ਪੂਰਾ ਜਿਹੜਾ ਸਾਰੀ ਚੀਜ਼ਾਂ ਬੰਦ ਸੀ।
ਹੂੰ ਹੂੰ
ਇਹ ਵੀ ਇੱਕ ਫੈਕਟ ਹੋ ਸਕਦਾ ਹੈ। ਔਰ ਤੁਸੀਂ ਤਸਵੀਰਾਂ ਦੇਖੋ, ਹੋਰ ਵੀ ਪੁਲਿਸ ਇੱਥੇ ਬਾਰਡਰ ਏਰੀਆ ਤੇ ਡਿਪਲੋਏ ਕਰ ਦਿੱਤੀ ਗਈ ਹੈ, ਨਾਲ ਦੇ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਰਹੀਏ।
ਹੂੰ
ਔਰ ਅੱਜ ਦਾ ਇੱਕ ਵੱਡਾ ਐਕਸ਼ਨ ਪੁਲਿਸ ਦਾ ਜ਼ਰੂਰ ਵੇਖਣ ਨੂੰ ਮਿਲਿਆ। ਹਾਲਾਂਕਿ ਸ਼ਾਮ ਦਾ ਸਮਾਂ ਹੈ ਵਿਜੇ, ਕਿਉਂਕਿ ਕਾਫੀ ਜ਼ਿਆਦਾ ਜਾਮ ਵੀ ਲੱਗ ਚੁੱਕਿਆ, ਇਸ ਕਰਕੇ ਪੂਰਾ ਜਿਹੜਾ ਰੋਡ ਹੈ ਪਿੱਛੋਂ ਹੀ ਡਾਈਵਰਟ ਕਰ ਦਿੱਤਾ ਗਿਆ ਹੈ।
ਹੂੰ
ਹੁਣ ਪੂਰਾ ਰੋਡ ਜਿਹੜਾ ਹੈ ਉਹ ਡਾਈਵਰਟ ਕਰ ਦਿੱਤਾ ਗਿਆ ਹੈ, ਇਸ ਕਰਕੇ ਹਾਲਾਂਕਿ ਇੱਥੇ ਹਾਲਾਂਕਿ ਵੀਵੀਆਈਪੀ ਮੂਵਮੈਂਟ ਵੀ ਹੁੰਦੀ ਹੈ, ਵੀਵੀਆਈ। ਹੁਣ ਇਹ ਜਿਹੜੇ ਮੰਤਰੀ ਇੱਥੇ ਪਹੁੰਚੇ ਸੀਗੇ, ਜਿਹੜੇ ਮੀਟਿੰਗ 'ਚ ਪਹੁੰਚੇ ਸੀਗੇ, ਉਹ ਮੰਤਰੀਆਂ ਦੀ ਹੁਣ ਏਅਰਪੋਰਟ ਰੋਡ ਤੇ ਜਿਹੜੇ ਆ ਉਹ ਜਾਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਲਦ ਤੋਂ ਜਲਦ ਇਸੇ ਕਰਕੇ ਪੁਲਿਸ ਵੱਲੋਂ ਇਹ ਰੋਡ ਵੀ ਖੁਲਵਾਉਣਾ ਪਿਆ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਕਿ ਵੀਵੀਆਈਪੀ ਮੂਵਮੈਂਟ ਵੀ ਇੱਥੇ ਹੁੰਦੀ ਹੈ ਔਰ ਇਸੇ ਰੋਡ ਤੇ ਉਹਨਾਂ ਨੂੰ ਵੀ ਰੋਕਿਆ ਗਿਆ, ਇਸੇ ਰੋਡ ਤੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਜਿਹੜੇ ਡੱਲੇਵਾਲ ਸੀਗੇ, ਹੋਰ ਵੀ ਜਿਹੜੇ ਕਿਸਾਨ ਲੀਡਰ ਸੀ।
ਬਿਲਕੁਲ ਠੀਕ ਹੈ।
ਲੇਕਿਨ ਮੂਵਮੈਂਟ ਵੀ ਵੀਆਈਪੀ ਹੋਣ ਕਰਕੇ ਇਹ ਜਲਦ ਤੋਂ ਜਲਦ ਇਹ ਰੋਡ ਵੀ ਖਾਲੀ ਕਰਾਉਣਾ ਸੀਗਾ। ਹਾਲਾਂਕਿ ਹੁਣ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਹਜੇ ਹੋਰ ਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ ਕਿ ਜੇਕਰ ਕੋਈ ਇਕੱਠ ਹੁੰਦਾ ਹੈ ਜਾਂ ਇਕੱਠ ਹੋਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਨੂੰ ਵੀ ਨਾਲ ਦੇ ਨਾਲ ਹੀ ਡਿਟੇਨ ਕੀਤਾ।